ਦੇ ਕਰਕੇ ਜਿਹੜਾ ਵੀ ਇਹ ਸਭ ਕੁਝ ਹੋ ਰਿਹਾ ਉਹ ਤਾਂ ਹੋ ਰਿਹਾ, ਇਸ ਕਰਕੇ ਉਸ ਦਾ ਇਹ ਮੰਨਣਾ ਸੀ। ਉਸਨੇ ਕੌਮ ਵਿੱਚ ਸੁਧਾਰਨ ਸੁਧਾਰ ਕਰਨ ਲਈ ਬਹੁਤ ਸਾਰੇ ਯਤਨ ਕੀਤੇ। ਜਿਹੜੀਆਂ ਪੰਥ ਦੀਆਂ ਉੱਚੀਆਂ ਹਸਤੀਆਂ ਸੀ, ਪੰਥ ਨੂੰ ਉੱਚਾ ਚੱਕਣ ਲਈ ਉਸਨੇ ਆਪਣੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਅਤੇ ਅਠਾਰਾਂ ਸੌ ਬਹੱਤਰ ਈਸਵੀ ਵਿੱਚ ਸ੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ ਦੇ ਬੁਨਿਆਦ ਰੱਖ ਕੇ ਸਿੱਖੀ ਦੇ ਦੂਜ ਸਿੱਖੀ ਦੇ ਸਰੂਪ ਅਤੇ ਵਜੂਦ ਦੀ ਕਾਇਮ ਲਈ ਜ਼ਬਰਦਸਤ ਲਹਿਰ ਚਲਾਈ। ਸ੍ਰੀ ਗੁਰੂ ਸਿੰਘ ਸਭਾ ਦੀ ਕਾਇਮੀ ਮਗਰੋਂ ਸਾਂਧੇ ਵਾਲੀਆਂ ਸਰਦਾਰ ਆਪਣੇ ਅਸਲੀ ਕਾਰਜ ਖੇਤਰ ਵਿੱਚ ਜੁਟ ਗਿਆ। ਇਸ ਕਾਰਜ ਵੇਲੇ ਉਸਨੇ ਆਪਣੇ ਭਰੋਸੇਯੋਗ ਸਾਥੀਆਂ ਨੂੰ ਆਪਣੇ ਨਾਲ ਲਿਆ ਅਤੇ ਉਹ ਸਾਰੇ ਕੰਮ ਇੱਕ ਦੂਸਰੇ ਦੇ ਨਾਲ ਰਲ ਮਿਲ ਕੇ ਕਰਨ ਲੱਗੇ, ਜਿਸ ਦਾ ਮੰਤਵ ਪੰਜਾਬ ਵਿੱਚ ਅੰਗਰੇਜ਼ਾਂ ਨੂੰ ਕੱਢ ਕੇ ਮਹਾਰਾਜਾ ਦਲੀਪ ਸਿੰਘ ਦੀ ਛਤਰ ਛਾਇਆ ਹੇਠਾਂ ਖਾਲਸਾ ਰਾਜ ਦੀ ਸਥਾਪਨਾ ਕਰਨੀ ਸੀ। ਉਹਨਾਂ ਦੀ ਇਹ ਮੰਨਣਾ ਇਹ ਸੀ ਕਿ ਜਿਹੜੀ ਅੰਗਰੇਜ਼ ਸਰਕਾਰ ਆ, ਉਸ ਨੂੰ ਬਾਹਰ ਕੱਢਣਾ ਹੈ ਅਤੇ ਜੋ ਮਹਾਰਾਜਾ ਦਲੀਪ ਸਿੰਘ ਜੀ ਦੀ ਛਤਰ ਛਾਇਆ ਨੂੰ ਪੂਰਾ ਕਾਇਮ ਕਰਕੇ ਰੱਖਣਾ ਹੈ। ਸਰਦਾਰ ਠਾਕੁਰ ਸਿੰਘ ਸਾਂਗੇਵਾਲੀਆਂ ਦੇ ਭਰੋਸੇਯੋਗ ਸਾਥੀਆਂ ਭਾਈ ਸਾਹਿਬ ਸਿੰਘ, ਗਿਆਨੀ ਪ੍ਰਤਾਪ ਸਿੰਘ, ਬਾਬਾ ਬੁੱਧ ਸਿੰਘ ਰਿਟਾਇਰਡ ਕੈਪਟਨ ਸੀਗੇ ਤੇ ਸਰਦਾਰ ਜੀ ਜੰਗੀਰ ਦੇ ਮੈਨੇਜਰ ਜੋਲੇ ਮੱਲ, ਸੋਹਣ ਲਾਲ ਤੇ ਪੋਲੀ ਰਾਮ ਦੇ ਨਾਮ ਵਰਣਨਯੋਗ ਹਨ। ਪੰਜਾਬ ਸਰਕਾਰ ਵੀ ਹੁਣ ਕਿਸੇ ਤਰ੍ਹਾਂ ਅਵੇਸਲੀ।